ਜੀ, ਕੀ ਹਾਲ ਆ ਜੀ ਦੋਸਤੋ? ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਨੇ Sabar Lace Agency Malerkotla Punjab India ਤੇ ਜੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਮੋਤੀ ਲਟਕਣ ਦੇ ਵਿੱਚ ਹੋਰ ਡਿਜ਼ਾਈਨ, ਸਿਰਫ ਹੋਲਸੇਲ ਵੀਰਾਂ ਵਾਸਤੇ ਜਿਹੜੇ ਹੋਲਸੇਲ ਦੇ ਵਿੱਚ ਲੈਸਾਂ ਵੇਚਦੇ ਨੇ ਜਾਂ ਰਿਟੇਲ ਦੇ ਵਿੱਚ ਲੈਸਾਂ ਵੇਚਦੇ ਨੇ। ਕਾਫੀ ਡਿਜ਼ਾਈਨ ਆਏ ਨੇ ਮੋਤੀ ਦੇ ਵਿੱਚ ਲਟਕਣ ਦੇ ਵਿੱਚ, ਦੇਖ ਸਕਦੇ ਹੋ। ਆਹ ਵਾਲਾ ਡਿਜ਼ਾਈਨ ਆਇਆ ਜੀ, ਆਹ ਵਾਲਾ ਡਿਜ਼ਾਈਨ ਆਏ ਨੇ। ਇਹਦੇ ਵਿੱਚ ਸਿਲਵਰ ਵੀ ਆਇਆ ਹੈ, ਦੇਖ ਸਕਦੇ ਹੋ। ਇਹ ਖੁਦ ਆਪਾਂ ਆਪ ਤਿਆਰ ਕਰਵਾਉਣੇ ਆ। ਜਿੱਦਾਂ ਦਾ ਕੋਈ ਵੀ ਡਿਜ਼ਾਈਨ ਤਿਆਰ ਕਰਵਾਉਣਾ ਹੋਵੇ ਤਾਂ ਤੁਸੀਂ ਤਿਆਰ ਕਰਵਾ ਦਿਓ। ਇਹ ਜਿਹੜਾ ਮਰਜ਼ੀ ਕਲਰ ਕਰਵਾ ਲਓ, ਸਿਲਵਰ ਕਰਵਾ ਲਓ, ਕਰੀਮ ਕਰਵਾ ਲਓ। ਕਾਫੀ ਕੁਆਂਟੀਟੀ ਦੇ ਅੰਦਰ ਦੇਖ ਸਕਦੇ ਹੋ, ਕਾਫੀ ਕੁਆਂਟੀਟੀ ਹੁੰਦੀ ਹੈ ਸਾਡੇ ਕੋਲ ਮੋਤੀਆਂ ਦੇ ਵਿੱਚ। ਉਧਰ ਸਾਹਮਣੇ ਦੇਖ ਲਓ, ਕਾਫੀ ਕੁਆਂਟੀਟੀ ਦੇ ਅੰਦਰ ਜੀ। ਇੱਕ ਦੋ ਥਾਨ ਨਹੀਂ ਜੀ, ਹਜ਼ਾਰ ਥਾਨ, ਪੰਜ ਸੌ, ਪੰਦਰਾਂ ਸੌ, ਜਿੰਨਾ ਮਰਜ਼ੀ ਥਾਨ ਆਰਡਰ ਤੇ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ ਔਰ ਆਰਡਰ ਤੇ ਤੁਸੀਂ ਮੰਗਾ ਵੀ ਸਕਦੇ ਹੋ। ਆਹ ਵਾਲਾ ਆਪਣਾ ਐਡਰੈਸ ਆ ਜੀ, Sabar Lace Agency Malerkotla Punjab India ਜੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਜੀ। ਉਹ ਵਿਚਾਰੇ ਛੋਟੀ ਮੋਟੇ ਦੁਕਾਨਾਂ ਤੋਂ ਲੈ ਜਾਂਦੇ ਨੇ, ਉਹ ਵੀ ਹੋਲਸੇਲ ਕਹਿ ਕੇ ਵੇਚੀ ਜਾਂਦੇ ਨੇ। ਇਸ ਕਰਕੇ ਉਹਨਾਂ ਤੋਂ ਆਪਾਂ ਨੇ ਬਚਣਾ ਹੈ ਔਰ ਏਜੰਸੀ 'ਚ ਪਹੁੰਚਣਾ, Sabar Lace Agency Malerkotla, ਜ਼ਿਲ੍ਹਾ ਮਲੇਰਕੋਟਲਾ ਜੀ, ਯਾਦ ਰੱਖਿਓ। ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ ਜੀ। ਕਾਫੀ ਕੁਆਂਟੀਟੀ ਦੇ ਅੰਦਰ ਜੀ। ਸਿਰਫ ਉਹਨਾਂ ਲੋਕਾਂ ਨੂੰ ਭੇਜਿਓ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਜਿਹੜੇ ਹੋਲਸੇਲਰ ਨੇ ਪਹਿਲਾਂ ਵੇਚਦੇ ਨੇ ਲੈਸਾਂ ਜਾਂ ਜਿਹੜੇ ਰਿਟੇਲਰ ਨੇ ਜੀ। ਕਾਫੀ ਕੁਆਂਟੀਟੀ ਦੇ ਅੰਦਰ ਜੀ। ਆਰਡਰ ਤੇ ਵੀ ਤੁਸੀਂ ਮੰਗਵਾ ਸਕਦੇ ਹੋ, ਨੰਬਰ ਦਿੱਤੇ ਹੋਏ ਨੇ ਦੋ ਸਕਰੀਨ ਦੇ ਉੱਪਰ, ਇਹ ਦੋਨੇ ਨੰਬਰਾਂ ਦੇ ਉੱਪਰ ਆਰਡਰ ਤੇ ਵੀ ਘਰ ਬੈਠੇ ਬਿਠਾਏ ਆਨਲਾਈਨ ਵੀ ਮੰਗਾ ਸਕਦੇ ਹੋ, ਜਿੰਨਾ ਮਰਜ਼ੀ ਮਾਲ ਜੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।